ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀਗਾ ਕਿ ਇੱਕ ਬਹੁਤ ਵੱਡਾ ਪਿਛਲੇ ਕਈ ਸਾਲਾਂ ਤੋਂ ਇੱਕ ਵੱਡਾ ਇਸ਼ੂ ਜਿਹੜਾ ਪੰਜਾਬ ਨੂੰ ਬਦਨਾਮ ਕਰ ਲੀ ਤਿੰਨ ਦਾ ਸਰਕਾਰ ਜਿਹੜੀ ਆ ਉਹ ਵਰਤਦੀ ਰਹੀ ਆ ਉਹ ਦਿੱਲੀ ਦੀ ਹੁੰਦੀ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕੋ ਗੱਲ ਕਹਿੰਦੀ ਰਹੀ ਕਿ ਦਿੱਲੀ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਇਹਦੀ ਮੁੱਖ ਵਜ੍ਹਾ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਜਿਹੜੀ ਪະລਾਲੀ ਸਾੜਦੇ ਉਹ ਆ ਅਲਬਿੱਤੇ ਕੱਲ ਲੋਕ ਸਭਾ ਦੇ ਵਿੱਚ ਜਿਹੜੇ ਕੇਂਦਰੀ ਵਾਤਾਵਰਣ ਮੰਤਰੀ ਨੇ ਭੁਪਿੰਦਰ ਜਾਦਵ ਨੇ ਅੰਕੜੇ ਦਿੱਤੇ ਆ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ 90% ਤੱਕ ਕਮੀ ਜਿਹੜੀ ਆ ਗਈ ਪະລਾਲੀ ਦੀਆਂ ਕਟਰਾਵਾ ਜਿਹੜੀਆਂ ਅੱਗ ਦੀਆਂ ਕਟਹਾਵਾਂ ਹੁੰਦੀਆਂ ਸੀਗੇ ਪਰਾਲੀ ਸਾੜ ਦੀਆਂ ਕਟਰਾਵਾਂ ਜਿਹੜੀਆਂ ਉੱਚ ਕਮੀ ਆ ਇਸ ਤੋਂ ਯਾਦ ਹੁੰਦਾ ਆ ਕਿ ਜਿਹੜੀਆਂ ਦਿੱਲੀ ਦੇ ਅੰਦਰ ਜਿਹੜਾ ਕੂੜਾ ਸੜਦਾ ਦਿੱਲੀ ਦੇ ਅੰਦਰ ਜਿਹੜਾ ਇੰਡਸਟਰੀ ਦਾ ਪ੍ਰੋਡਿਊਸ਼ਨ ਆ ਉਹ ਸਾਡਾ ਦਿੱਲੀ ਦਾ ਵਾਤਾਵਰਣ ਖਰਾਬ ਕਰਦਾ ਉਹਦਾ ਦੋਸ਼ ਜਿਹੜਾ ਪੰਜਾਬ ਦੇ ਸਿਰ ਤੇ ਤੇ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਮੜਿਆ ਜਾਂਦਾ ਸੋ ਕੱਲ ਦੀ ਜਿਹੜੀ ਵਾਤਾਵਰਨ ਮੰਤਰੀ ਦੀ ਸਟੇਟਮੈਂਟ ਹੈ ਉਹਨੇ ਕਲੀਅਰ ਕਰਤਾ ਕਿ ਕੇਂਦਰ ਤੇ ਦਿੱਲੀ ਦੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਉਹ ਗਮਰਾ ਦੇ ਦਿੱਲੀ ਦੇ ਲੋਕਾਂ ਨੂੰ ਗਮਰਾ ਕਰਦੀ ਸੀਗੀ ਔਰ ਬਦਨਾਮ ਕਰਦੀ ਸੀਗੀ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਨੂੰ ਜਿਹੜਾ ਲਗਾਤਾਰ ਬਦਨਾਮ ਕੀਤਾ ਜਾਂਦਾ ਹੈ ਉਹ ਸੱਚ ਜਿਹੜਾ ਸਾਹਮਣੇ ਆ ਗਿਆ ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਣੀ ਇਹਦੇ ਸਬੰਧ ਵਿੱਚ ਹੀ ਸੀਐਸਈ ਇੱਕ ਆਰਗੇਨਾਈਜੇਸ਼ਨ ਹੈ ਦਿੱਲੀ ਦੀ ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਤੇ ਕੰਮ ਕਰਦੀ ਆ ਉਹਨਾਂ ਨੇ ਵੀ ਕਿਹਾ ਕਿ ਪਦਾਲੀ ਦਾ ਜਿਹੜਾ ਧੂਏ ਦਾ ਅਸਰ ਆ ਵੀ ਉਹ ਕਿਤੇ ਜੇ ਹੋਊਗਾ ਵੀ ਤਾਂ 2% ਤੋਂ ਲੈ ਕੇ 5% ਹੋਊਗਾ ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ ਦਿੱਲੀ ਦੇ ਵਿੱਚ ਗੱਡੀਆਂ ਦਾ ਪੋਲੂਸ਼ਨ ਦਿੱਲੀ ਦੇ ਵਿੱਚ ਅੰਦਸਰੀ ਦਾ ਪ੍ਰੋਡਕਸ਼ਨ ਜਿਹੜਾ ਉਹਦੇ ਕਰਕੇ ਮਤਲਬ ਜਿਹੜਾ ਵਾਤਾਵਰਣਗਾ ਲਗਾਤਾਰ ਜਿਹੜਾ ਦਿੱਲੀ ਦਾ ਖਿਲਾਫ ਰਹਿੰਦਾ ਉਹ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਅਹੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਦਾਲੀਦੂ ਪਦਾਲੀ ਦੀ ਰਹਿਤ ਖੂਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾੜ ਨੂੰ ਕੋਈ ਸੱਗ ਲਾਉਂਦਾ ਇਹ ਦੋ ਵਾਰ ਸਾਲ 'ਚ ਜਿਹੜਾ ਸਾਲਾ ਹੁੰਦਾ ਬਸ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਣ ਜਿਹੜਾ ਖਰਾਬ ਰਹਿੰਦਾ ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ ਕੇਂਦਰ ਦੀ ਸਰਕਾਰ ਹੈ ਉੱਥੋਂ ਦੀ ਸਰਕਾਰ ਨੇ ਜਿਹੜਾ ਜਿਹੜਾ ਧੂਏ ਕਰਕੇ ਜਿਸ ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂਏ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ ਉਹਦੇ ਧੂਏ ਕਰਕੇ ਜਿਹੜਾ ਅਸਰ ਹੁੰਦਾ ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ ਨਾ ਉਹਨਾਂ ਕੋ ਕੋਈ ਅਜਿਹਾ ਦਾ ਪਲਾਨ ਹੈ ਸੋ ਦਿੱਲੀ ਦੇ ਲੋਕ ਵਿਚਾਰੇ ਤੁਸੀਂ ਆਦਮੀ ਚਲ ਜਾਓ ਦਿੱਲੀ ਚ ਅਸੀਂ ਤਾਂ ਕਰਕਾ ਵੀ ਬੀਜ ਲਿਆ ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਪਟ ਗਿਆ ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ ਦਿੱਲੀ ਚ ਸਾਹ ਲੈਣਾ ਔਖਾ ਹੈ ਇੰਦੀ ਬੁਰੀ ਹਾਲਤ ਹੈ ਹੋਰ ਮਤਲਬ ਜਿਹੜਾ ਭਪਿੰਦਾ ਜਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਆਗੇ ਸੱਸਾ ਸਾਹਿਬ ਹੁਣ ਉਹਨਾਂ ਨੂੰ ਸਭ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਨ ਵਾਸਤੇ ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਨ ਹੈ ਇਹਦੇ ਦੀ ਜ਼ੁੰਮੇਾਰ ਕੌਣ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ ਭਾਜਪਾ ਜ਼ੁੰਮੇਾਰ ਸੀਗੀ ਇਹਦੇ ਲਈ ਦਿੱਲੀ ਸਰਕਾਰ ਭਾਜਪਾ ਦੀ ਕੇਂਦਰ ਸਰਕਾਰ ਦੇ ਦੀ ਜ਼ੁੰਮੇਾਰ ਸੀਗੀ ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁਝ ਕੇ ਬਦਨਾਮ ਕੀਤਾ ਗਿਆ ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ ਜਿਹੜਾ ਦੂਜਾ ਬਿਆਨ ਸੀਗਾ ਜਿਹੜਾ ਹੜ੍ਹਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਵੀ ਭਲਾ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਉਹਨੇ ਬੜਾ ਕਲੀਅਰ ਕੀਤਾ ਉਹਨੇ ਕਿਹਾ ਕਿ ਭਲਾ ਜਿਹੜਾ ਇਹ ਝੂਠ ਹੈ ਕਿ ਜਿਹੜਾ ਉੱਥੇ ਡੈਮਾਂ ਦੇ ਕਰਕੇ ਜਾ ਜਿਹੜੀਆਂ ਉੱਥੇ ਇਹ ਗਾੜੀ ਡਰੇਨ ਵગેਰਾ ਸਾਫ ਦੀ ਹੋਈਆਂ ਉਹਨਾਂ ਕਰਕੇ ਪਾਣੀ ਆਇਆ ਉਹਨੇ ਬੜਾ ਕਲੀਅਰ ਕਿਹਾ ਕਿ ਕੁਦਰਤੀ ਜਿਹੜਾ ਇੰਨੀ ਬਾਸ ਹੋਈ ਪਾਣੀ ਦਾ ਮੁੱਖ ਕਾਰਨ ਉਹ ਸੀਗਾ ਨਹੀਂ ਤੇ ਜਿਹੜਾ ਹੀ ਦਿੱਲੀ ਤੋਂ ਆਉਂਦਾ ਸੀਗਾ ਜਿਹੜਾ ਵੀ ਦਿੱਲੀ ਤੋਂ ਮੰਤਰੀ ਆਇਆ ਉਹਨੇ ਕਿਹਾ ਜੀ ਇੱਥੇ ਮਾਇਮੇ ਬੜੀ ਹੋਈ ਜੀ ਇੱਥੇ ਤੁਸੀਂ ਬੰਦ ਮਲਬੂਦ ਕੀਤੇ ਜੀ ਇੱਥੇ ਉਹ ਦਰਿਆ ਸਾਫ ਨਹੀਂ ਕੀਤੇ ਜੀ ਫਲਾ ਨਹੀਂ ਕੀਤਾ ਜੀ ਇਹ ਵੀ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ ਸਬੰਧਤ ਮੰਤਰੀ ਨੇ ਬਹੁਤ ਕੱਲ ਕਲੀਅਰ ਕੀਤਾ ਸੋ ਮੈਂ ਸਮਝਦਾ ਕਿ ਹਰ ਮਸਲੇ ਦੇ ਉੱਤੇ ਬੀਜੇਪੀ ਜਿਹੜੀ ਪੰਜਾਬ ਨੂੰ ਬਦਨਾਮ ਕਰਦੀ ਸੀਗੀ ਉਹਨਾਂ ਨੂੰ ਆਪਣੇ ਮੂੰਹ ਦੀ ਖਾਣੀ ਪਈ ਔਰ ਉਹਨਾਂ ਨੂੰ ਪਤਾ ਪਤਾ ਲੱਗਾ ਹੁਣ ਹੁਣ ਪੰਜਾਬ ਦੇ ਲੋਕਾਂ ਨੂੰ ਦੇਖ ਦੇ ਲੋਕਾਂ ਨੂੰ ਪਤਾ ਲੱਗਾ ਕਿ ਹੜਾਂ ਦੀ ਕੌਣ ਜ਼ਿੰਮੇਵਾਰ ਸੀ ਆ ਹੜ ਕਿੱਦਾਂ ਆਏ ਕਿੱਦਾਂ ਕੁਦਰਤੀ ਕੁਲੋਪੀ ਹੋਈ ਅਸੀਂ ਕਹਿੰਦੇ ਸੀਗੇ ਸੀਐਮ ਸਾਹਿਬ ਕਹਿੰਦੇ ਮਾਨ ਸਾਹਿਬ ਕਹਿੰਦੇ ਕਿ ਕੁਦਰਤੀ ਕੁਲੋਪੀ ਹੋ ਗਈ ਅੰਨਾ ਮੀ ਆ ਗਿਆ ਅਸੀਂ ਵੀ ਕਹਿੰਦੇ ਸੀਗੇ ਉਹ ਨਹੀਂ ਸੁਣੀ ਜਿਹੜਾ ਹੁੰਦਾ ਸੀ ਕਹਿੰਦੇ ਜੀ ਆ ਕਪਤਾ ਜੀ ਕਿਤੇ ਹਾਦੀ ਹੋਇਆ ਜੀ ਸੋ ਮੈਂ ਸਮਝਦਾ ਕਿ ਦੋ ਚੀਜ਼ਾਂ ਬਹੁਤ ਵਧੀਆ ਢੰਗ ਦੇ ਨਾਲ ਕੱਲ ਲੋਕ ਸਭਾ ਦੇ ਵਿੱਚ ਜਿਹੜੀਆਂ ਉਹ ਸਪਸ਼ਟ ਹੋਈਆਂ ਤਲੀਬ ਹੋਈਆਂ ਔਰ ਪੰਜਾਬ ਦਾ ਪੱਖ ਜਿਹੜਾ ਜੋ ਅਸੀਂ ਕਹਿੰਦੇ ਸੀ ਕਿ ਨਾ ਹੀ ਪ੍ਰੋਫਿਊਸ਼ਨ ਲਈ ਜ਼ਿੰਮੇਵਾਰ ਹੈ ਨਾ ਅਸੀਂ ਹੜ੍ਹਾਂ ਲਈ ਕੋਈ ਜ਼ਿੰਮੇਵਾਰਾਂ ਦੋਵੇਂ ਜੀ ਦਾ ਬਹੁਤ ਕਲੀਅਰ ਕੱਲ ਜਿਹੜੀਆਂ ਲੋਕ ਸਭਾ ਦੇ ਚੋਈਆਂ ਮੈਂ ਤੁਹਾਡੇ ਸਾਹਮਣੇ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਨੇ ਇਹਨਾਂ ਦੋ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਰਾਜਨੀਤੀ ਕੀਤੀ ਔਰ ਦੋਹਾਂ ਮੁੱਦਿਆਂ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਦੀ ਕੋਈ ਕਸਮ ਦੀ ਛੱਡੀ ਪਰ ਸੱਚ ਦੇ ਸਾਥੀ ਹੈ ਸੱਚ ਦੇ ਸਾਥੀ ਰਹਿਣਾ ਝੂਠ ਦੇ ਝੂਠ ਰਹਿਣਾ ਕੋਈ ਝੂਠ ਫਾ ਸਕਦੇ ਔਰ ਟੰਪੜ ਜਿੰਨਾ ਮਰਜ਼ੀ ਮਾਰੀ ਜਾਓ ਪਰ ਸਚਾਈ ਛੁੱਪ ਨਹੀਂ ਸਕਦੀ ਇੱਕ ਕਰਕੇ ਸੱਚ ਜਿਹੜਾ ਕੱਲ ਸਾਹਮਣੇ ਆ ਲੋਕ ਸਭਾ ਦੇ ਵਿੱਚ ਸੱਚ ਉਹਨਾਂ ਨੂੰ ਜਿਹੜਾ ਬੋਲਣਾ ਪਿਆ ਮੈਂ ਇਹ ਤੁਹਾਡੇ ਸਾਹੀਂ ਜਿਹੜਾ ਉਹ ਕਹਿਣਾ ਚਾਹੁੰਦਾ ਸੀਗਾ ਇਹ ਮੈਂ ਇਸ ਕਰਕੇ ਕਹਿਣਾ ਚਾਹੁੰਦਾ ਸੀਗਾ ਕਿ ਅੱਗੇ ਤੋਂ ਵੀ ਜਦੋਂ ਕਦੇ ਲੋਕ ਪੰਜਾਬ ਨੂੰ ਬਦਨਾਮ ਕਰ ਜਦੋਂ ਕਿਤੇ ਪੰਜਾਬ ਨੂੰ ਬਦਨਾਮ ਕਰਦੇ ਆ ਤੇ ਤੁਹਾਨੂੰ ਵੀ ਤੇ ਪੰਜਾਬੀਆਂ ਨੂੰ ਵੀ ਤੇ ਦੇਸ਼ ਵਾਸੀਆਂ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਜਿਨੇ ਇਸ ਦੇਸ਼ ਲਈ ਦੇਸ਼ ਦੀ ਆਜ਼ਾਦੀ ਲਈ ਦੇਸ਼ ਦੇ ਅਨੁਪਾਧਾਰ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ ਅਉ ਬਖਤ ਬਖਤ ਬੀਜੇਪੀ ਨੇ ਸਾਨੂੰ ਬਹੁਤ ਬੁਰੀ ਤਰ੍ਹਾਂ ਬਦਨਾਮੀ ਕੀਤਾ ਸਾਡੇ ਫੰਡ ਵੀ ਲੋਕੇ ਸਭ ਕੁਝ ਕੀਤਾ ਪਰ ਕੋਈ ਗੱਲ ਨਹੀਂ ਸਚਾਈ ਜਿਹੜੀ ਆ ਉਹ ਸਹਸਜੇ ਸਾਹਮਣੇ ਆਦੀ